ਜ਼ਿਲ੍ਹਾ Gurdaspur ਦੇ ਪਿੰਡ ਜਾਂਗਲਾ ਦੇ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਹੌਰ ਬ੍ਰਾਂਚ ਨਹਿਰ ਚੋਂ ਲਾਸ਼ ਮਿਲੀ। ਮ੍ਰਿਤਕ ਨੌਜਵਾਨ ਦੀ ਪਛਾਣ ਪ੍ਰਭਦੀਪ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਜਾਂਗਲਾ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ 31 ਜੁਲਾਈ ਨੂੰ ਘਰੋਂ ਕਿਸੇ ਵਿਅਕਤੀ ਦੇ ਨਾਲ ਗਿਆ ਸੀ ਅਤੇ ਐਤਵਾਰ ਨੂੰ ਨੌਜਵਾਨ ਦੀ ਲਾਸ਼ ਪਿੰਡ ਜਗਦੇਵ ਕਲਾਂ ਨਜ਼ਦੀਕ ਲੰਘਦੀ ਨਹਿਰ ਚੋਂ ਮਿਲੀ ਹੈ। ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਮੇਰਾ ਭਰਾ ਰਾਤ ਬੁੱਧਵਾਰ ਘਰ ਸੀਗਾ, ਉਹਨੇ ਘਰੋਂ ਆਣ ਕੇ ਖੜਿਆ ਮੇਰੇ ਭਰਾ ਨੂੰ ਤੇ ਉਹ ਤੋਂ ਦਿਨ ਦੀਆਂ ਉਹ ਵੀ ਹੋਈਆਂ ਵਾ, ਰਿਕਾਰਡਿੰਗਾਂ ਵੀ ਹੋਈਆਂ ਵਾ ਕੈਮਰਿਆਂ ਦੇ ਵਿੱਚ, ਕੈਮਰੇ ਚੈੱਕ ਕਰਵਾਏ ਆ ਤੇ ਉਹਨਾਂ ਵਿੱਚ ਮੇਰਾ ਭਰਾ ਅੰਦਰ ਜਾਂਦਾ, ਮੇਰਾ ਭਰਾ ਬਾਹਰ ਨਹੀਂ ਨਿਕਲਦਾ। ਇਹ ਰਿਕਾਰਡਿੰਗ ਨਹੀਂ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇਹਨੂੰ ਇਹਨੇ ਸੁੱਟਿਆ?
ਇਹਦੀਆਂ ਰਿਕਾਰਡਿੰਗਾਂ ਸੀ। ਇਹਨੇ ਕਿਹਾ ਸੀ ਫੋਨ ਤੇ ਰਿਕਾਰਡਿੰਗ ਗੱਲ ਕੀਤੀ ਕਿਸੇ ਦੇ ਨਾਲ ਕਿ ਜੇ ਲੱਭੂਗਾ ਤਾਂ ਨਹਿਰ ਦੇ ਵਿੱਚੋਂ ਲੱਭਣਾ ਵਾ, ਉਹਦੀ ਲਾਸ਼ ਲੱਭਣੀ ਨਹਿਰ ਦੇ ਵਿੱਚੋਂ ਹੋਵੇ।
ਹੋਣਾ ਕਿ ਬੁੱਧਵਾਰ ਰਾਤ ਘਰ ਆਇਆ ਤੇ ਉਹ ਮੁੰਡਾ ਆਇਆ ਤੇ ਘਰੋਂ ਬਾਲ ਕੇ ਲੈ ਗਿਆ ਉਹਨੂੰ। ਲੈ ਗਿਆ ਤੇ ਮੁੜ ਕੇ ਅਗਲੇ ਦਿਨ ਅਸੀਂ ਤਾਂ ਲੱਭਣ ਡਿਆ ਪਿਆ ਉਹਨੂੰ ਤੇ ਹੈ ਨਹੀਂ। ਤੇ ਮੁੜ ਕੇ ਮੈਂ ਫੋਨ ਕੀਤਾ ਤੇ ਆਂਦਾ ਮੈਂ ਲੱਭ ਕੇ ਲਿਆਉਣਾ। ਤੇ ਫਿਰ ਮੈਂ ਡੇਰੇ ਤੇ ਗਈ, ਬਸ ਉੱਥੇ ਬੈਠਾ। ਉਹ ਮੈਨੂੰ ਆਂਦਾ ਵੀ ਤੁਸੀਂ ਘਰ ਜਾਓ, ਮੈਂ ਲੱਭ ਕੇ ਲਿਆਉਣਾ। ਫਿਰ ਮੈਂ ਉੱਥੋਂ ਗੱਲਾਂ ਬਾਤਾਂ ਉਹਨੂੰ ਕੀਤੀਆਂ, ਮੁੰਡਾ ਮੇਰਾ ਘਰ ਚਾਹੀਦਾ, ਤੇਰੀ ਜ਼ਿੰਮੇਵਾਰੀ ਹੈ, ਤੂੰ ਲਿਆ ਘਰੋਂ ਬਾਲ ਕੇ। ਆਂਦਾ ਘਰੋਂ ਆ ਜਾਂਦਾ ਹੈ ਹੁਣੇ, ਮੈਂ ਲੱਭਦਾ ਨਾਲ। ਮੁੰਡੇ ਸਾਡੇ ਗਏ ਆ, ਉਹਨਾਂ ਦੇ ਨਾਲ ਲੱਭਣ ਡਿਆ ਪਿਆ ਤੇ ਮੁੜ ਕੇ ਖਿਸਕ ਗਿਆ ਏ। ਇਹ ਮੁੜ ਕੇ ਪਤਾ ਨਹੀਂ ਵੀ ਆਂਦਾ ਬਠਿੰਡੇ ਚੱਲਿਆ, ਇਹਨੇ ਮੁੜ ਕੇ ਫੋਨ ਹੀ ਬੰਦ ਕਰ ਲਿਆ ਮੁੰਡੇ ਨੇ। ਮੈਨੂੰ ਇਸ ਤਰ੍ਹਾਂ ਪਤਾ ਲੱਗਾ ਵੀ ਅਸੀਂ ਕੈਮਰੇ ਚੈੱਕ ਕਰਾਏ, ਉਹਦੇ ਵਿੱਚ ਉਹ ਦੋਵੇਂ ਮੇਰਾ ਮੁੰਡਾ ਤੇ ਉਹ ਮੁੰਡਾ ਦੇ ਵਿੱਚ ਬਾਹਰ ਆਉਂਦੇ ਆ, ਦੁਕਾਨ ਤੋਂ ਹੋ ਕੇ ਆਉਂਦੇ, ਦੁਕਾਨ ਤੋਂ ਉਹਦੇ ਘਰ ਜਾਂਦੇ, ਘਰੋਂ ਬਾਹਰ ਨਹੀਂ ਮੁੰਡਾ ਆਉਂਦਾ।
ਕਿਹਨੇ ਸੁੱਟਿਆ, ਕੀ ਉਹਦਾ ਨਾਂ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਬਾਸੂ ਆ, ਭਾਰਤ ਵਾਲਾ।
ਕਿੱਥੋਂ ਦਾ ਰਹਿਣ ਵਾਲਾ ਹੈ?
ਭਾਰਤ ਵਾਲਾ।
ਤੇ ਪੁਲਿਸ ਕੰਪਲੇਂਟ ਦਿੱਤੀ ਸੀ ਤੁਸੀਂ?
ਹਾਂਜੀ, ਦਿੱਤੀ।
ਕੀ ਕਿਹਾ ਪੁਲਿਸ ਨੇ ਤੁਹਾਨੂੰ?
ਪੁਲਿਸ ਆਂਦੇ ਅਸੀਂ ਗਏ ਉਹਨਾਂ ਦੇ ਘਰੇ ਵੀ ਘਰ ਕੋਈ ਨਹੀਂ ਹੈਗਾ। ਕਿਉਂ ਵੀ ਖੜਿਆ ਹੀ ਉਹਨੇ ਆ, ਖੜਿਆ ਹੀ।
ਅੱਛਾ ਜੀ।
ਖੜਿਆ ਬਸ ਨਹੀਂ ਆ ਵੀ ਜੇ ਲੱਭੂਗਾ ਤਾਂ ਨਹਿਰ ਤੇ ਲੱਭੂਗਾ, ਨਹਿਰ 'ਚ ਹੀ ਹੈ ਜੀ, ਹੋਰ ਕਿਤੇ ਨਾ ਨੱਠੇ ਫਿਰੋ। ਉਹਨੇ ਆਪ ਖੁਦ ਦੱਸਿਆ।
ਤੇ ਇਹ ਨਸ਼ਾ ਕਰਦੇ ਸੀ, ਕੀ ਕਾਰਨ ਸੀ?
ਨਸ਼ਾ ਕਰਦੇ ਸੀ, ਪਰ।
ਇੰਨਾ ਨਹੀਂ ਕਰਦਾ ਮੇਰਾ ਬੱਚਾ। ਉਹ ਜਿਹੜਾ ਨਸ਼ੇ ਵਾਲਾ ਦੂਜਾ ਸੀ ਨਾ, ਜਿਹਨੇ ਖੜਿਆ, ਉਹ ਵੇਚਦਾ ਸੀ।
ਤੇ ਤੁਸੀਂ ਕਦੀ ਰੋਕਿਆ ਨਹੀਂ ਵੀ ਨਸ਼ਾ ਇਹ ਮਾੜਾ ਵਾ ਤੇ ਇਹਨੂੰ ਨਾ ਕਰ?
ਰੋਕਿਆ ਸੀ, ਭਾਵੇਂ ਉਹਨੇ ਘਰੋਂ ਵੜ ਕੇ ਲੈ ਗਿਆ। ਮੁੰਡਾ ਮੇਰਾ ਘਰ ਰਹਿੰਦਾ ਸੀ, ਉਹ ਉੱਧਰ ਲੈ ਗਿਆ ਆਣ ਕੇ ਰਾਤ 8 ਵਜੇ।
ਇੱਕ ਦਰਖਾਸਤ ਆਈ ਸੀ ਆਪਣੇ ਕੋਲ 2 ਤਰੀਕ ਨੂੰ ਰਾਤ ਕੋਈ 7:30 ਵਜੇ ਨਾਲ, ਕੁਲਵਿੰਦਰ ਕੌਰ ਵਾਈਫ ਆਫ ਲਖਵਿੰਦਰ ਸਿੰਘ, ਕਿ ਉਹਦਾ ਜਿਹੜਾ ਬੇਟਾ ਵਾ ਉਹ 31/7 ਦਾ ਰਾਤ ਕੋਈ 8 ਵਜੇ ਦਾ ਕੋਈ ਲਾਪਤਾ ਹੋਇਆ ਤੇ ਉਹਨੂੰ ਸ਼ੱਕ ਸੁਭਾ ਉਹਨੇ ਜ਼ਾਹਿਰ ਕੀਤਾ ਸੀ ਕਿਤੇ ਬਾਸੂ ਨਾਂ ਦੇ ਵਿਅਕਤੀ ਤੇ, ਤੇ ਨਾਲ ਉਹਦੀ ਤਫਤੀਸ਼ ਜਾਰੀ ਆ। ਤੇ ਉਹਦੀ ਅੱਜ ਪਤਾ ਲੱਗਾ ਕਿ ਉਹਦੀ ਡੈੱਡ ਬੋਡੀ ਜਿਹੜੀ ਆ ਨਾ, ਉਹ ਝੰਡੇਰ ਥਾਣੇ ਜਿਹੜੀ ਆ ਉਹ ਉੱਥੇ ਮਿਲ ਗਈ ਆ। ਤੇ ਬਾਕੀ ਜਿਹੜੀ ਆ ਉਹ ਕਾਰਵਾਈ ਆਪਾਂ ਤਫਤੀਸ਼ ਕਰਨ ਦੇ, ਬਾਕੀ ਉਹ ਜਿਹੜੀ ਕਾਰਵਾਈ ਝੰਡੇਰ ਥਾਣੇ ਵਾਲਿਆਂ ਨੇ ਕਰਨੀ ਆ। ਬਾਕੀ ਕਿਸੇ ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਉਹਨੂੰ ਆਪਾਂ ਛੱਡਣਾ ਨਹੀਂਗਾ, ਉਹਨੂੰ ਜ਼ਰੂਰ ਉਹਦੀ ਬਣਦੀ ਸਜ਼ਾ ਦਵਾਈ ਜਾਏਗੀ।